ਇੱਕ ਫੈਮਿਲੀ ਡਰਾਮਾ, ਇੱਕ ਬਹੁਤ ਅੱਛੀ ਮਨੋਰੰਜਨ ਮੂਵੀ ਪੰਜਾਬੀ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਆ ਰਹੀ ਹੈ। ਤੀਹ ਮਈ ਨੂੰ ਰਿਲੀਜ਼ ਹੋਵੇਗੀ ਔਰ ਉਹਦੇ ਵਿੱਚ ਇੱਕ ਪਰਿਵਾਰਕ ਬਹੁਤ ਸੋਹਣੀ ਸਟੋਰੀ ਹੈ। ਸੌਂਕਣੇ ਨੀ ਸੌਂਕਣੇ ਪਹਿਲੇ ਮੂਵੀ ਨੂੰ ਤੁਸੀਂ ਬਹੁਤ ਪਿਆਰ ਦਿੱਤਾ ਤੇ ਹੁਣ ਦੂਸਰੀ ਮੂਵੀ ਆ ਰਹੀ ਆ, ਦੂਸਰਾ ਉਹਦੇ ਵਿੱਚ ਪਾਰਟ ਆ ਰਿਹਾ ਹੈਗਾ। ਐਮੀ ਭਾਜੀ, ਸਰਗੁਣ ਜੀ, ਨਿਮਰਤ ਜੀ ਸਾਡੇ ਨਾਲ ਨੇ। ਭਾਜੀ, ਸਭ ਤੋਂ ਪਹਿਲਾਂ ਤਾਂ ਮੁਬਾਰਕ ਸਾਰੀ ਟੀਮ ਨੂੰ।
ਬਹੁਤ ਬਹੁਤ ਮਿਹਰਬਾਨੀ ਜੀ, thank you ਜੀ, ਆਇਆਂ ਨੂੰ ਸਾਰਿਆਂ ਨੂੰ।
ਕਿਸ ਤਰ੍ਹਾਂ ਦਾ ਫਿਰ ਇਸ ਦੇ ਵਿੱਚ ਕਿਸ ਤਰ੍ਹਾਂ ਦਾ
ਤਾਂ ਹੁਣ ਫਿਲਮ ਦਾ ਨਾਂ ਤਾਂ ਦੱਸ ਦਿਓ ਉਹਨਾਂ ਨੂੰ, ਉਹ ਸੌਂਕਣੇ ਹੀ ਸੌਂਕਣੇ ਸੋਚ ਰਹੇ ਨੇ।
ਹਾਂਜੀ ਹਾਂ,
ਡਰਾਮਾ ਆ, ਕਿਸ ਤਰ੍ਹਾਂ ਦੀ ਸਟੋਰੀ ਆ?
ਬਸ ਤੁਸੀਂ ਵੇਖੋ ਜੀ, ਟਾਈਟਲ ਤੋਂ ਹੀ ਜਿਹੜਾ ਤੁਸੀਂ ਬੋਲਿਆ ਸੌਂਕਣੇ ਨਹੀਂ ਸੌਂਕਣੇ, ਉਹਨੂੰ ਕਰੈਕਟ ਕਰ ਦਿੰਦੇ ਹਾਂ। ਫਿਲਮ ਦਾ ਟਾਈਟਲ ਸੌਂਕਣ ਸੌਂਕਣੇ ਪਾਰਟ ਵਨ ਆਇਆ ਸੀ ਪਹਿਲਾਂ, ਬਟ ਉਹ ਜਿਵੇਂ ਤੁਸੀਂ ਬੋਲਿਆ ਉਹ ਤਰੀਕਾ ਸੋਹਣਾ ਬਹੁਤ ਆ ਬੋਲਣ ਦਾ, ਸੌਂਕਣੇ ਨਹੀਂ ਸੌਂਕਣੇ, ਸੋਹਣਾ ਟਾਈਟਲ ਹੈ।
ਵਧੀਆ, ਸੌਂਕਣੇ ਨਹੀਂ ਸੌਂਕਣੇ ਅਗਲਾ ਟਾਈਟਲ।
ਤੇ ਯੈਸ, ਤੇ ਜੀ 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 ਬਸ ਤੁਸੀਂ ਹੁਣ ਇਹਦਾ ਤੁਸੀਂ ਕਨਸੈਪਟ ਪੁੱਛਿਆ ਜਾਂ ਇਹਦਾ ਉਹ ਪੁੱਛਿਆ, ਤੁਸੀਂ ਟਾਈਟਲ ਤੋਂ ਹੀ ਮੇਕ ਸ਼ੋਰ ਹੋ ਜਾਂਦਾ।
ਹੁਣ ਪਿਆਰ ਹੀ ਇੰਨਾ ਮਿਲੇ ਨਾ, ਸਾਡੀ ਜ਼ੁਬਾਨ ਤੇ ਚੜ ਕੇ ਸੌਂਕਣੇ ਨਹੀਂ ਸੌਂਕਣੇ।
ਖੈਰ ਪਹਿਲੀ ਫਿਲਮ ਨੂੰ ਇੰਨਾ ਪਿਆਰ ਦਿੱਤਾ, ਸੇਮ ਹੀ ਆ ਜੀ, ਬਸ ਉਹਦੇ 'ਚ ਦੋ ਕੁੜੀਆਂ ਸੀ, ਐਤਕੀ ਤਿੰਨ ਨੇ, ਤੇ ਬਸ ਕੜਮਸ ਪੈਣਗੇ ਐਤਕੀ ਪੂਰੇ। ਜਦੋਂ ਤੁਸੀਂ ਟੀਜ਼ਰ ਨੂੰ ਇੰਨਾ ਜ਼ਿਆਦਾ ਪਿਆਰ ਦੇ ਰਹੇ ਹੋ, ਹੋਪਫੁਲੀ ਸਾਡਾ ਟ੍ਰੇਲਰ ਆ ਜਾਣਾ ਨੈਕਸਟ ਵੀਕ, ਗਾਣਿਆਂ ਨੂੰ ਤੁਸੀਂ ਇੰਨਾ ਜ਼ਿਆਦਾ ਪਿਆਰ ਦੇਈ ਜਾਂਦੇ ਹੋ ਆਲਰੇਡੀ, ਤੇ I hope ਤੁਹਾਨੂੰ ਫਿਲਮ ਚੰਗੀ ਲੱਗੂਗੀ। ਥਰਟੀਥ ਨੂੰ ਫਿਲਮ ਰਿਲੀਜ਼ ਹੋਣੀ ਆ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਸਾਨੂੰ ਉਨਾ ਹੀ ਪਿਆਰ ਦਿਓਗੇ ਜਿੰਨਾ ਪਹਿਲੀ ਵਾਰੀ ਦਿੱਤਾ।
ਜਿਵੇਂ ਟ੍ਰੇਲਰ 'ਚ ਅਸੀਂ ਦੇਖਿਆ ਕਿ ਤੁਹਾਨੂੰ ਇੱਕ ਸਾਥੀ ਕਹਿੰਦਾ ਹੁੰਦਾ ਵੀ ਦੋ ਵਿਆਹਾਂ ਨਾਲ ਜਿਹੜਾ ਹੈਗਾ ਟਿਕੇ ਨਹੀਂ ਹੈਗੇ, ਹੁਣ ਤੀਸਰੇ ਦੀ ਚਾਹ ਹੈਗਾ, ਉਸ ਤਰੀਕੇ ਨਾਲ ਜਿਹੜਾ ਹੈਗਾ।
ਉਹ ਜਦੋਂ ਤੁਸੀਂ ਫਿਲਮ ਦੇ ਵਿੱਚ ਦੇਖੋਗੇ ਉਦੋਂ ਪਤਾ ਲੱਗੂਗਾ ਇਹ ਬੰਦੇ ਦੀ ਚਾਹਨਾ ਨਾਲ ਹੋਇਆ ਕਿ ਪਰ ਖੈਰ ਦੂਜਾ ਵਿਆਹ ਵੀ ਜਿਹੜਾ ਕੋਈ ਬੰਦੇ ਦੀ ਚਾਹਨਾ ਨਹੀਂ ਸੀ, ਉਹਦੇ 'ਚ ਵੀ ਕੋਈ ਸਰਟਨ ਰੀਜ਼ਨ ਸੀਗੇ। ਉਹ ਜਦੋਂ ਤੁਸੀਂ ਫਿਲਮ ਨੂੰ ਦੇਖਿਆ ਤੁਹਾਨੂੰ ਮੇਕ ਸ਼ੋਰ ਹੋ ਗਿਆ। ਟੀਜ਼ਰ ਤੇ ਬੰਦੇ ਦੀ ਟ੍ਰੇਲਰ ਤੇ ਪਰਸੈਪਸ਼ਨ ਹੋਰ ਸੀ, ਜਦੋਂ ਫਿਲਮ 'ਚ ਜਾ ਕੇ ਦੇਖਿਆ ਉਹਨੇ ਤੇ ਉਹਨੂੰ ਉਹ ਚੀਜ਼ ਚੰਗੀ ਲੱਗੀ। ਸੇਮ ਫਿਲਮਾਂ ਦੇ ਵਿੱਚ ਵੀ, ਇਸ ਫਿਲਮ ਦੇ ਵਿੱਚ ਵੀ ਇੱਦਾਂ ਹੈ, ਟੀਜ਼ਰ ਤੇ ਕੁਝ ਹੋਰ ਤੁਹਾਨੂੰ ਸੋਚੋਗੇ, ਫਿਲਮ ਦੇ ਵਿੱਚ ਜਾ ਕੇ ਕੁਝ ਹੋਰ ਪੁਆਇੰਟ ਆਫ ਵਿਊ ਨਿਕਲੂਗਾ ਤੁਹਾਡਾ। ਸੋ I hope ਜਦੋਂ ਤੁਸੀਂ ਫਿਲਮ ਦੇਖੋਗੇ ਤੁਹਾਨੂੰ ਸਾਰੀਆਂ ਚੀਜ਼ਾਂ ਨਾਈਸਲੀ ਕਲੀਅਰ ਹੋਣਗੀਆਂ।
ਸਰਗੁਣ ਜੀ, ਦੂਸਰਾ ਸੌਂਕਣੇ ਸੌਂਕਣੇ ਦੇ ਵਿੱਚ ਐਕਸਪੀਰੀਅੰਸ ਕਿਵੇਂ ਰਿਹਾ?
ਆਓ ਜੀ, ਇਧਰਲੇ ਪਾਸੇ ਆ ਜਾਓ।
ਬਹੁਤ ਵਧੀਆ ਐਕਸਪੀਰੀਅੰਸ ਰਿਹਾ ਜੀ। ਪਹਿਲੀ ਫਿਲਮ ਨੇ ਬਹੁਤ ਬਾਕਮਾਲ ਕੰਮ ਕੀਤਾ, ਲੋਕਾਂ ਨੇ ਸਾਨੂੰ ਬਹੁਤ ਪਿਆਰ ਦਿੱਤਾ, ਸੋ ਅਸੀਂ ਮਜਬੂਰ ਹੋ ਗਏ ਟੂ ਬਣਾਉਣ ਲਈ, ਤੇ ਸਾਨੂੰ ਇੰਨਾ ਹੀ ਮਜਬੂਰ ਤੁਸੀਂ ਥ੍ਰੀ ਬਣਾਉਣ ਲਈ ਵੀ ਕਰ ਦਿਓ ਬਸ।
ਨਿਮਰਤ ਜੀ, ਜਿਵੇਂ ਪਹਿਲੀ ਮੂਵੀ ਦੇ ਵਿੱਚ ਬੜਾ ਕਾਟੋ ਕਲੇਸ਼ ਲੜਦੇ ਸੀ, ਪਿਆਰ ਵੀ ਸੀ, ਸੇਮ ਸੈਕੰਡ
ਇਸ 'ਚ ਉਸ ਤੋਂ ਵੀ ਜ਼ਿਆਦਾ ਕਲੇਸ਼ ਤੇ ਉਸ ਤੋਂ ਵੀ ਜ਼ਿਆਦਾ ਪਿਆਰ ਆ, ਤੇ ਉਮੀਦ ਹੈ ਕਿ ਤੁਹਾਨੂੰ ਸਾਰਿਆਂ ਨੂੰ ਬਹੁਤ ਪਸੰਦ ਆਏਗੀ।
ਜੀ। ਤਾਂ ਦੋਸਤੋ, ਦੂਸਰਾ ਪਾਰਟ, ਦੂਸਰੀ ਮੂਵੀ ਆ ਰਹੀ ਹੈ ਸੌਂਕਣੇ ਸੌਂਕਣੇ ਦੋ, ਤੇ ਇਹਦੇ ਵਿੱਚ ਕਿਸ ਤਰ੍ਹਾਂ ਦਾ ਕਾਟੋ ਕਲੇਸ਼ ਹੋਏਗਾ, ਇਹਦੇ ਵਿੱਚ ਕਿਸ ਤਰ੍ਹਾਂ ਦੀ ਜਿਹੜੀ ਹੈਗੀ ਲੜਾਈ ਹੋਵੇਗੀ, ਤੀਜਾ ਵਿਆਹ ਸਿਰੇ ਚੜੂਗਾ ਕਿ ਨਹੀਂ ਚੜਦਾ ਹੈ, ਇਹ ਅਸੀਂ ਹਲੇ ਨਹੀਂ ਦੱਸਦੇ ਹਾਂ। ਤੀਹ ਮਈ ਨੂੰ ਤੁਸੀਂ ਦੇਖਣਾ ਹੈ।
ਚੜੂਗਾ ਹੀ ਚੜੂਗਾ, ਚੜੂਗਾ ਚੜੂਗਾ, ਐਨ ਟਨਾ ਟਨ ਚੜੂਗਾ, ਪਰ ਹੋਊਗਾ ਕੀ ਉਹ ਦੱਸਾਂਗੇ।
ਠੀਕ ਹੈ, ਤਾਂ ਤੀਹ ਮਈ ਨੂੰ ਜ਼ਰੂਰ ਜਾਣਾ ਸਿਨੇਮਾ ਘਰਾਂ ਦੇ ਵਿੱਚ ਸੌਂਕਣੇ ਸੌਂਕਣੇ ਦੋ ਦੇਖਣ ਲਈ। ਧੰਨਵਾਦ।
ਸੌਂਕਣ ਸੌਂਕਣੇ ਦੋ।